ਕੋਟਲੀ ਚੌਹਾਨ ਆਈ ਹਸਪੀਟਲ ਵੱਲੋਂ ਪਿੰਡ ਕਥਲੌਰ ਦੇ ਵਿੱਚ ਅੱਖਾਂ ਦਾ ਕੈਂਪ ਲਗਾਇਆ ਗਿਆ, ਜਿਸ ਵਿੱਚ ਡਾਕਟਰਾਂ ਨੇ ਅੱਖਾਂ ਦੇ ਰੋਗੀਆਂ ਦਾ ਚੈੱਕਅਪ ਕੀਤਾ। ਜਦੋਂ ਪੱਤਰਕਾਰਾਂ ਨੇ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਸਾਡੇ ਪਿੰਡ ਦੇ ਵਿੱਚ ਬਹੁਤ ਖੁਸ਼ੀ ਹੈ ਕਿ ਚੌਹਾਨ ਆਈ ਹਸਪੀਟਲ ਦੀ ਤਰਫੋਂ ਕੈਂਪ ਲਗਾਇਆ ਗਿਆ ਹੈ। ਸਾਨੂੰ ਜੇਕਰ ਕੋਈ ਮੁਸ਼ਕਲ ਆਉਂਦੀ ਹੈ ਤਾਂ ਅਸੀਂ ਹਸਪੀਟਲ ਜਾ ਕੇ ਆਪਣਾ ਇਲਾਜ ਕਰਵਾ ਸਕਦੇ ਹਾਂ। ਅਸੀਂ ਚੌਹਾਨ ਸਾਹਿਬ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ। ਵੇਖੋ Tv news india ਦੋ ਸੌ ਪੈਂਹਠ ਲਈ ਪਠਾਨਕੋਟ ਤੋਂ ਪੱਤਰਕਾਰ ਅਰਸ਼ਦੀਪ ਦੀ ਖਾਸ ਰਿਪੋਰਟ।
ਸਰ, ਤੁਹਾਡੇ ਪਿੰਡ ਵਿੱਚ ਕੈਂਪ ਲੱਗਾ ਅੱਜ ਦਾ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹ ਲਈ ਬਹੁਤ ਧੰਨਵਾਦ ਹੈ ਡਾਕਟਰ ਚੌਹਾਨ ਜੀ ਨੇ ਸਾਡੇ ਕੰਮ ਕੀਤਾ। ਆਹੇ ਇੰਨੀ ਦੂਰ ਨਹੀਂ ਜਾ ਸਕਦੇ, ਇਹ ਤਾਂ ਬਹੁਤ ਖੁਸ਼ੀ ਦੀ ਗੱਲ ਹੋਈ ਹੈ ਜਿਹੜਾ ਸਾਡੇ ਪਿੰਡ 'ਚ ਕੈਂਪ ਲੱਗਾ।
ਠੀਕ ਹੈ ਜੀ।
ਇਸ ਤੋਂ ਵੱਡੀ ਕੋਈ ਖੁਸ਼ੀ ਦੀ ਗੱਲ ਨਹੀਂ ਹੈ।
ਠੀਕ ਹੈ।
ਅਸੀਂ ਗਰੀਬ ਜਨਤਾ ਹੈ, ਅਸੀਂ ਇੰਨੀ ਦੂਰ ਥੋੜ੍ਹੀ ਜਾ ਸਕਦੇ।
ਹਾਂਜੀ ਹਾਂਜੀ।
ਹੈ ਨਾ, ਇੰਨੀ ਦੂਰ ਨਹੀਂ ਜਾ ਸਕਦੇ। ਅਸੀਂ ਇੱਥੋਂ ਕਰੀ ਨਾ ਡਾਕਟਰ ਦਾ ਅਸੀਂ ਧੰਨਵਾਦ ਕਰਾਂਗੇ, ਬਹੁਤ ਬਹੁਤ thank you ਆ, ਠੀਕ ਹੈ ਜੀ।
ਓਕੇ ਜੀ। ਮਾਤਾ ਜੀ, ਤੁਹਾਡੇ ਪਿੰਡ ਵਿੱਚ ਅੱਖਾਂ ਦਾ ਕੈਂਪ ਲੱਗਾ ਆ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਬਹੁਤ ਧੰਨਵਾਦ ਆ ਜਿਹਨਾਂ ਕੈਂਪ ਲਵਾਇਆ। ਗਰੀਬ ਜਨਤਾ ਨਹੀਂ ਕਿਤੇ ਜਾ ਸਕਦੇ।
ਹਾਂਜੀ ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਕੈਂਪ ਫ੍ਰੀ ਲਵਾਇਆ।
ਹਾਂਜੀ।
ਸਾਨੂੰ ਇਹਦੇ 'ਚ ਬੜੀ ਖੁਸ਼ੀ ਹੈ ਵੀ ਕੈਂਪ ਲਵਾਇਆ ਤੇ ਅਸੀਂ ਚਲੋ ਸਾਡੀ ਦੇਖਭਾਲ ਕੀਤੀ ਹੈ ਤੇ ਚਲੋ ਅਸੀਂ ਜਾ ਸਕਦੇ ਹਾਂ ਕਿਤੇ ਅੱਗੇ ਵੀ।
ਠੀਕ ਹੈ ਜੀ, ਓਕੇ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
नमस्कार सर। आप हाँ, आप यहाँ पे कैंप लगाया है तो आप क्या कहना चाहते हैं कैंप के बारे में?
ਨਮਸਕਾਰ ਜੀ। ਅਸੀਂ ਅ- ਪੂਰੇ ਪਿੰਡ ਵਾਸੀਆਂ ਵੱਲੋਂ, ਕਥਲੌਰ ਪੰਚਾਇਤ ਵੱਲੋਂ ਔਰ ਰਾਏਪੁਰ ਕਥਲੌਰ ਪੰਚਾਇਤ ਵੱਲੋਂ, ਅਸੀਂ ਸਾਰੇ ਪਿੰਡ ਨਿਵਾਸੀਆਂ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਚੌਹਾਨ ਸਾਹਿਬ ਨੇ ਸਾਡੇ ਪਿੰਡ ਅੱਜ ਕੈਂਪ ਲਗਵਾਇਆ। ਅਸੀਂ ਵੈਸੇ ਵੀ ਸਾਡੇ ਪੰਦਰਾਂ ਮਿੰਟ ਦਾ ਰਸਤਾ ਜੀ ਚੌਹਾਨ ਮੈਡੀਸਿਟੀ ਦਾ, ਔਰ ਸਾਡੇ ਲਈ ਇਹ ਹਸਪੀਟਲ ਇੱਕ ਵ- ਵਰਦਾਨ ਸਿੱਧ ਹੈ ਵੀ ਕਿਸੇ ਵੀ ਨੂੰ ਵੀ ਕੋਈ ਮਾੜੀ ਮੋਟੀ ਰਾਤ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਤੇ ਹਰ ਬੰਦਾ ਚੌਹਾਨ ਮੈਡੀਸਿਟੀ ਦੇ ਉਹ ਜਾਂਦਾ, ਔਰ ਚੌਹਾਨ ਸਾਹਿਬ ਬਹੁਤ ਵਧੀਆ ਆਪ ਡੀਲ ਕਰਦੇ ਨੇ ਔਰ ਗਰੀਬ ਲੋਕਾਂ ਨਾਲ ਉਹ ਪੈਸੇ ਵੀ ਲੈਸ ਕਰ ਦਿੰਦੇ ਨੇ। ਔਰ ਮੈਂ ਇਹ ਚ- ਅਹ ਚਾਹੁੰਦਾ ਇਲਾਕਾ ਨਿਵਾਸੀਆਂ ਨੂੰ ਇੱਕ ਬਹੁਤ ਵਧੀਆ ਹਸਪੀਟਲ ਮਿਲ ਗਿਆ ਜੀ ਜਿਹੜਾ ਸਾਡੇ ਨਜ਼ਦੀਕ ਹੈ, ਔਰ ਇਲਾਜ ਵੀ ਬਹੁਤ ਵਧੀਆ ਹੋ ਰਿਹਾ, ਡਾਕਟਰ ਵੀ ਅੱਛੇ ਡਾਕਟਰ ਨੇ ਉਸ ਹਸਪੀਟਲ ਵਿੱਚ, ਔਰ ਲੋਕ ਇਲਾਕੇ ਦੇ ਲੋਕੀ ਕਾਫੀ ਖੁਸ਼ ਨੇ ਵੀ ਇੱਕ ਚੰਗਾ ਹਸਪੀਟਲ ਸਾਡੇ ਲਾਗੇ ਆ।
ਔਰ ਸਰ, ਜਿਹੜਾ ਅੱਜ ਬੱਸ ਆਈ ਹੈ ਕੈਂਪ ਵਾਲੀ, ਉਨ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਬਹੁਤ ਹੀ ਬਹੁਤ ਆਪ ਸਾਰੇ ਸਟਾਫ ਦਾ, ਮੈਡਮ ਅੰਜੂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਇਹਨਾਂ ਨੇ ਕੈਂਪ ਲਗਾਇਆ ਸਾਡੇ ਪਿੰਡ। ਤੁਹਾਡਾ ਡਾਕਟਰ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਗਰੀਬ ਲੋਕੀ ਕਾਫੀ ਨੇ ਇਸ ਅਹ, ਪਿੰਡ ਦੇ ਵਿੱਚ, ਇਹ ਜਿਹੜੇ ਕਿ ਪੈਸਾ ਖਰਚ ਕੇ ਬਾਹਰ ਨਹੀਂ ਜਾ ਸਕਦੇ, ਉਹਨਾਂ ਲਈ ਤੇ ਬਹੁਤ ਵਰਦਾਨ ਹੀ ਸਾਬਤ ਆ ਜੀ। ਇੱਥੇ ਤੁਸੀਂ ਆਏ ਹੋ, ਉਹਨਾਂ ਨੇ ਅੱਖਾਂ ਚੈੱਕ ਕੀਤੀਆਂ, ਜੇ ਕੱਲ੍ਹ ਨੂੰ ਉਹਨਾਂ ਨੂੰ ਕੋਈ ਪ੍ਰੋਬਲਮ ਹੈ ਉਹ ਤੁਹਾਡੇ ਹਸਪੀਟਲ ਆਉਣਗੇ ਤਾਂ ਆਪਣਾ ਅੱਗੇ ਅੱਗੇ ਦਾ ਇਲਾਜ ਕਰਵਾ ਲੈਣਗੇ।
Thank you.
ਠੀਕ ਹੈ।